ਤੇ ਅਸੀਂ ਵੀ ਟੀਨੂ ਸਾਹਿਬ ਮੂਹਰੇ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡਾ ਜੋ 2% ਕੋਟਾ ਬਾਜ਼ੀਗਰ ਭਾਈਚਾਰੇ ਦਾ, ਟੀਨੂ ਸਾਹਿਬ, ਸਾਨੂੰ ਲੋਕ ਸਭਾ ਚੋਂ ਵੀ ਇਸ ਕੋਟੇ ਤੋਂ ਵਾਂਝਾ ਰੱਖਿਆ।
ਮਾਨਯੋਗ ਪਵਨ ਕੁਮਾਰ ਟੀਨੂ ਜਿੰਦਾਬਾਦ! ਬਹੁਤ ਬਹੁਤ ਧੰਨਵਾਦ ਜੀ।
ਇਹ ਸਨ ਸਾਡੇ ਦਰਸ਼ਨ ਸਿੰਘ ਜੀ।
ਸੰਘਰਸ਼ ਕੀਤਾ ਸਾਰੇ ਸਮਾਜ ਦੇ ਲੋਕਾਂ ਲਈ, ਜਿੱਥੇ ਵੀ ਕਿਤੇ ਮਜ਼ਦੂਰ ਲੋਕਾਂ ਨਾਲ, ਕਿਸਾਨ ਲੋਕਾਂ ਨਾਲ ਛੋਟੇ ਕਿਤੇ ਨਾ ਕਿਤੇ ਵਿਤਕਰੇ ਦਾ ਸ਼ਿਕਾਰ ਹੋਣਾ ਪਿਆ। ਇਸ ਲਈ ਆਪਣਾ ਆਪ ਧੜਕਣ ਜਰਨੈਲ ਹੈ, ਜਿਹੜਾ ਗਰੀਬਾਂ ਲਈ ਖੜਦਾ, ਗਰੀਬਾਂ ਦੇ ਹੱਕਦਾਰ ਵੇਲੇ ਹਾਲੇ ਮਾਰਾ। ਉਹ ਖੁਰਲੇ ਕਿੰਗਰੇ ਦੇ ਸਰਪੰਚ ਰਹੇ, ਦੋ ਵਾਰ ਐਮਐਲਏ ਰਹੇ। 16 ਸਾਲ ਕਰਪਟ ਬੰਦਾ ਚਰਨਜੀਤ ਸਿੰਘ ਚੰਨੀ ਜਲੰਧਰ ਤੇ ਲਿਆ ਕੇ ਖੜਾ ਕਰ ਦਿੱਤਾ। ਅਸੀਂ ਸਾਰੇ ਪਹਿਲਾਂ ਕਾਂਗਰਸ ਦੀ ਸਪੋਰਟ ਕਰਦੇ ਸਾਂ। ਹੁਣ ਜਿਹੜਾ ਸਾਡਾ ਕੈਂਡੀਡੇਟ ਹੈ ਆਮ ਆਦਮੀ ਪਾਰਟੀ ਦਾ, 16 ਸਾਲ
ਯਾਰ ਪਿੱਛੇ ਯਾਰ ਰਮਨ, ਪਿੱਛੇ। ਇਸ ਦੇ ਨਾਲ ਜ਼ੋਰਦਾਰ ਤਾਲੀਆਂ ਜੀ।
ਭਾਈ ਦੇਖੋ ਸਾਹਮਣੇ ਇਧਰ, ਇਹ ਵੇਟ, ਵੇਟ।
ਟੀਨੂ ਸਾਹਿਬ, ਇੱਕ ਸਾਡੀ ਛੋਟੀ ਜਿਹੀ ਬੇਨਤੀ ਹੋਰ ਹੈ ਕਿ ਪਿੰਡਾਂ ਵਿੱਚ ਜੋ ਲਾਲ ਲਕੀਰ ਦੇ ਅੰਦਰ ਘਰ ਆਉਂਦੇ ਆ।
ਜੇ ਤੁਹਾਨੂੰ ਪਤਾ ਹੋਵੇ, ਸਾਰੇ ਭਾਈਚਾਰਿਆਂ ਦੇ ਮਾਲਕ ਆਪਾਂ ਆਵਾਜ਼ ਨਹੀਂ ਉਠਾਈ ਟਾਈਮ ਸਿਰ।
ਸਾਂਝੀ ਮੀਟਿੰਗ ਜੋ ਨਕੋਦਰ ਵਿੱਚ ਪੰਜਾਬ ਪੈਲੇਸ ਵਿੱਚ ਰੱਖੀ ਗਈ ਸੀ, ਉਹਨਾਂ ਵਿੱਚ ਅੱਜ ਅਹਿਮ ਫੈਸਲਾ ਲਿਆ ਗਿਆ ਹੈ ਸਾਰੇ ਸਮੁੱਚੇ ਬਾਜ਼ੀਗਰ ਭਾਈਚਾਰੇ ਵੱਲੋਂ ਕਿ ਅਸੀਂ ਅੱਜ ਮੀਟਿੰਗ ਕਰਕੇ ਇਹ ਫੈਸਲਾ ਲੈਂਦੇ ਹਾਂ ਕਿ ਵੱਧ ਚੜ੍ਹ ਕੇ ਵੋਟ ਪਾ ਕੇ ਟੀਨੂ ਸਾਹਿਬ ਨੂੰ ਕਾਮਯਾਬ ਕਰਾਂਗੇ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ! ਪਵਨ ਕੁਮਾਰ ਜੀ ਟੀਨੂ। ਸ਼ਾਹਕੋਟ, ਮਲਸੀਆਂ, ਨੂਰਮਹਿਲ, ਫਿਲੌਰ ਤੋਂ ਤੁਹਾਨੂੰ ਜੇਤੂ ਬਣਾ ਕੇ ਭੇਜਾਂਗੇ। ਜ਼ੋਰਦਾਰ ਤਾਲੀ ਜੀ। ਉਹਨੂੰ ਸੰਭਾਲਣਾ ਹੈ, ਉੱਥੇ ਵੋਟਾਂ ਪਾਉਣੀਆਂ, ਜਲਦੀ ਤੋਂ ਜਲਦੀ ਉੱਠ ਕੇ ਜਾਣਾ। ਠੀਕ ਹੈ ਜੀ, 7 ਵਜੇ ਤੋਂ ਇਲੈਕਸ਼ਨ ਦਾ ਟਾਈਮ ਹੈ, ਉਹ ਸ਼ੁਰੂ ਹੋ ਜਾਣਾ ਸ਼ਾਮੀ 5 ਵਜੇ ਤੱਕ। ਤੇ ਬੇਨਤੀ ਹੈ ਕਿ ਸਾਰੇ ਸਮਰਥਨ ਕਰੋ। ਆਪਣਾ ਹੈ, ਚੋਣ ਨਿਸ਼ਾਨ ਹੈ ਝਾੜੂ।
ਕਈ ਸੂਰਮਿਆਂ ਸਰਦਾਰ ਫਕੀਰਾਂ ਦੀ, ਇਹ ਧਰਤੀ ਆਸ਼ਿਕ ਲੋਕਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ। ਮੈਂ ਜੱਗ ਤੋਂ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ। ਹਾਂ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ। ਭਾਵੇਂ ਦੁਨੀਆ ਘੁੰਮ ਲਈਏ ਸੋਹਣਿਆ, ਭਾਵੇਂ ਦੁਨੀਆ ਘੁੰਮ ਲਈਏ, ਛੱਡੀਏ ਜਹਾਨ ਜਦੋਂ, ਹਾਏ, ਛੱਡੀਏ ਜਹਾਨ ਜਦੋਂ, ਮਿੱਟੀ ਵਤਨਾਂ ਦੀ ਚੁੰਮ ਲਈਏ ਸੋਹਣਿਆ, ਮਿੱਟੀ ਵਤਨਾਂ ਦੀ ਚੁੰਮ ਲਈਏ। ਬੋਹੜਾਂ ਦੀ ਛਾਂ ਪੀਂਘਾਂ ਪਾਵਣ, ਰਲ ਮਿਲ ਜਦ ਮੁਟਿਆਰਾਂ ਗਾਵਣ, ਮੌਸਮ ਵੀ ਰਾਂਝਾ ਬਣ ਆਉਂਦਾ ਏ। ਹੋ, ਜਦ ਕੋਈ ਇਸ਼ਕ ਕਿਤਾਬ ਖੋਲ੍ਹਦਾ, ਜਦ ਹੱਕਾਂ ਲਈ ਖੂਨ ਖੌਲ੍ਹਦਾ, ਫਤਿਹ ਵਤਨ ਦਾ ਨਾਂ ਫਿਰ ਆਉਂਦਾ ਏ। ਸਭ ਕਿੱਸੇ ਤੇ ਕਥਾਵਾਂ, ਹੋ, ਮੇਰੇ ਦੇਸ ਦੀਆਂ ਰਚਨਾਵਾਂ, ਹੋ, ਇਸੇ ਲਈ ਮੈਂ ਚਾਵਾਂ, ਹਾਂ, ਹੋ ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
ਬਹੁਤ ਵਧੀਆ। ਝਾੜੂ ਵਾਲਾ ਬਟਨ ਦਬਾਇਓ ਪੰਜਾਬੀਓ, ਝਾੜੂ ਵਾਲਾ। ਇੱਕ ਵਾਰੀ ਟੀਨੂ ਸਾਹਿਬ ਵਾਸਤੇ ਤੇ ਭਾਜੀ ਅਮਰਜੀਤ ਖਾਂਬਰਾ ਵਾਸਤੇ ਜੈਕਾਰਾ ਲਾ ਦਈਏ, ਬੋਲੇ ਸੋ ਨਿਹਾਲ। ਅੱਜ ਦਾ ਪ੍ਰੋਗਰਾਮ ਇੱਥੇ ਹੀ।
ਮਿੰਟ ਬਸ, ਗੱਲ ਜ਼ਰੂਰ ਸੁਣ ਲਈ ਜਾਵੇ। ਉੱਥੇ ਪਾਣੀ ਪਹੁੰਚਾ ਦਿਓ, ਕੋਈ ਨਹੀਂ, ਪਾਣੀ ਲੋੜ ਵੀ ਹੈ, ਗਰਮੀ ਬਹੁਤ ਹੈ। ਇਹ ਸਿਰਫ ਵੋਟਾਂ ਦੀ ਮੀਟਿੰਗ ਨਹੀਂ, ਇਹ ਬਹੁਤ ਗੰਭੀਰ ਮੀਟਿੰਗ ਹੈ। ਇਹਦੇ ਵਿੱਚ ਆਪਾਂ ਬਾਜ਼ੀਗਰ ਭਾਈਚਾਰਾ, ਉਹਦੀ ਸਮਾਜਿਕ ਸਥਿਤੀ ਤੇ ਉਹਦੀ ਆਰਥਿਕ ਸਥਿਤੀ ਉੱਤੇ ਗੱਲਾਂ ਕੀਤੀਆਂ।
ਵੋਟਾਂ 'ਚ ਤਾਂ ਸਿਰਫ ਗੱਲ ਕੀ, ਵੋਟਾਂ ਪਾਓ, ਵੋਟਾਂ ਪਾਓ ਕਹਿ ਕੇ ਬੰਦਾ ਚਲਾ ਜਾਂਦਾ। ਪਰ ਆਪਣਾ ਇਹ ਭਾਈਚਾਰਾ ਜਿਹੜਾ ਸਮਾਜਿਕ ਤੇ ਆਰਥਿਕ ਤੌਰ ਤੇ ਬਹੁਤ ਲੰਬੇ ਸਮੇਂ ਤੋਂ ਅਣਗੌਲਿਆ ਹੈ, ਬਹੁਤ ਪਿੱਛੇ ਚਲਾ ਗਿਆ। ਇਹ ਗੱਲ ਠੀਕ ਹੈ, ਇਤਿਹਾਸ ਵਿੱਚ ਇਸ ਭਾਈਚਾਰੇ ਦੀ ਬਹਾਦਰੀ ਤੇ ਪ੍ਰਾਪਤੀਆਂ ਦਾ ਬਹੁਤ ਲੰਬਾ ਚੌੜਾ ਇਤਿਹਾਸ ਤਾਂ ਇਤਿਹਾਸਕਾਰਾਂ ਨੇ ਦਰਜ ਨਹੀਂ ਕੀਤਾ, ਪਰ ਇਸ ਭਾਈਚਾਰੇ ਨੇ ਅੱਜ ਤੱਕ ਚਾਹੇ ਦੇਸ਼ ਦੇ ਲਈ ਕੁਰਬਾਨੀ ਦੇਣ ਦੀ ਗੱਲ ਹੋਵੇ, ਚਾਹੇ ਖੇਡਾਂ ਦਾ ਫੀਲਡ ਹੋਵੇ, ਚਾਹੇ ਅਫਸਰੀ ਦਾ ਫੀਲਡ ਹੋਵੇ, ਚਾਹੇ ਮਿਹਨਤ ਦਾ ਫੀਲਡ ਹੋਵੇ, ਕਾਰੋਬਾਰ ਦਾ ਫੀਲਡ ਹੋਵੇ, ਜਿਸ ਕਿਸੇ ਖੇਤਰ ਨੂੰ ਵੀ ਹੱਥ ਪਾਇਆ ਆਪਣੇ ਭਾਈਚਾਰੇ ਨੇ, ਫਿਰ ਉਹਦੇ ਵਿੱਚੋਂ ਕਾਮਯਾਬ ਹੋ ਕੇ ਨਿਕਲੇ ਆ। ਬਹੁਤ ਲੰਬਾ ਚੌੜਾ ਇਤਿਹਾਸ ਆ ਆਪਣੇ ਬਜ਼ੁਰਗਾਂ ਦਾ। ਬੜੀ ਮਿਹਨਤ ਨਾਲ ਇੱਥੇ ਤੱਕ ਪਹੁੰਚ ਹੋਈ ਹੈ। ਇਹ ਤਾਂ ਮਿਹਰਬਾਨੀ ਹੈ ਬਾਬਾ ਸਾਹਿਬ ਅੰਬੇਡਕਰ ਦੀ ਆਪਣੇ ਉੱਤੇ, ਸਾਰਿਆਂ ਤੇ, ਕਿ ਉਹਨਾਂ ਨੇ ਕਿੱਥੇ ਮਹਾਰਾਸ਼ਟਰ ਤੋਂ ਉੱਠ ਕੇ ਪੂਰੇ ਦੇਸ਼ ਦੇ ਸਮਾਜਿਕ ਆਰਥਿਕ ਤੌਰ ਤੇ ਦੱਬੇ ਕੁਚਲੇ ਲੋਕਾਂ ਲਈ ਹੱਕ ਹਕੂਕ ਲੈ ਕੇ ਦਿੱਤੇ। ਨਹੀਂ ਤਾਂ ਕਾਂਗਰਸ ਤਾਂ ਆਪਾਂ ਨੂੰ ਇਹੀ ਕਹਿੰਦੀ ਰਹੀ, ਸਾਡੇ ਬਜ਼ੁਰਗਾਂ ਦੇ ਦਿਮਾਗ ਵਿੱਚ ਇਹੀ ਪਾਉਂਦੀ ਰਹੀ ਵੀ ਅਸੀਂ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਪਰ ਜਦੋਂ ਆਪਾਂ ਇਤਿਹਾਸ ਨੂੰ ਪੜ੍ਹਦੇ ਹਾਂ, ਕਿਤਾਬਾਂ ਪੜ੍ਹਦੇ ਹਾਂ, ਤਾਂ ਪਤਾ ਲੱਗਦਾ ਕਿ ਆਪਣੇ ਸਮਾਜ ਨੂੰ ਪੜ੍ਹਨ ਲਿਖਣ ਦਾ ਹੱਕ, ਨੌਕਰੀ ਲੈਣ ਦਾ ਹੱਕ, ਮੰਦਰ ਗੁਰਦੁਆਰੇ ਜਾਣ ਦਾ ਹੱਕ, ਆਪਣੇ ਨਾਂ ਉੱਤੇ ਮਰਲਾ ਜ਼ਮੀਨ ਲੈਣ ਦਾ ਮਾਲਕੀ ਦਾ ਹੱਕ ਡਾਕਟਰ ਅੰਬੇਦਕਰ ਨੇ ਇੰਡੀਆ ਐਕਟ 1935 ਵਿੱਚ ਆਪਾਂ ਨੂੰ ਲੈ ਕੇ ਦੇ ਦਿੱਤਾ ਸੀ। 1935 ਚ, ਭਾਜੀ ਕਸ਼ਮੀਰ ਸਿੰਘ ਵਡਾਲਾ ਜੀ, ਪੜ੍ਹੇ ਲਿਖੇ ਲੋਕਾਂ ਨੂੰ ਆਪਾਂ ਨੂੰ ਜਾਣਨੀ ਚਾਹੀਦੀ ਹੈ। 1935 ਚ ਇੰਡੀਆ ਐਕਟ ਦੇ ਵਿੱਚ ਹੀ ਆਪਾਂ ਨੂੰ ਉਹਨਾਂ ਨੇ ਅਧਿਕਾਰ ਲੈ ਦਿੱਤੇ ਸੀ ਸਾਰੇ ਅੰਗਰੇਜ਼ ਦੇ ਕੋਲੋਂ। ਉਦੋਂ ਅੰਗਰੇਜ਼ ਦਾ ਰਾਜ ਸੀ। ਕਾਂਗਰਸ ਤਾਂ ਜਾ ਕੇ 1947 ਤੋਂ ਬਾਅਦ ਚ ਆਉਂਦੀ ਹੈ। ਬਈ 5 ਮਿੰਟ ਮੁੰਡਿਓ,
ਬਸ 5-7 ਮਿੰਟ।
5 ਮਿੰਟ ਬੇਟਾ, 5 ਮਿੰਟ ਚੁੱਪ ਕਰਕੇ ਸੁਣ ਲਓ ਬਸ, 5 ਮਿੰਟ। ਕਾਂਗਰਸ 1947 ਤੋਂ ਬਾਅਦ ਚ ਆਉਂਦੀ ਹੈ। ਉਹਦੀ ਜ਼ਿੰਮੇਵਾਰੀ ਸੰਵਿਧਾਨ ਦੇ ਵਿੱਚ ਲਾਈ ਬਾਬਾ ਸਾਹਿਬ ਅੰਬੇਡਕਰ ਨੇ। ਹਕੂਮਤ, ਹੁਕਮਰਾਨ ਕਿਹਾ ਬਾਬਾ ਸਾਹਿਬ ਨੇ। ਬਾਬਾ ਸਾਹਿਬ ਨੇ ਜਦੋਂ ਸੰਵਿਧਾਨ ਬਣਾਇਆ ਤਾਂ ਉਹਨਾਂ ਨੇ ਅੰਗਰੇਜ਼ ਪੱਤਰਕਾਰਾਂ ਨੂੰ ਇੱਕ ਗੱਲ ਕਹੀ। ਉਹ ਕਹਿੰਦੇ ਕਿ ਮੈਂ ਹੁਣ ਸਾਰਿਆਂ ਨੂੰ ਬਰਾਬਰ ਕਰ ਦਿੱਤਾ ਸੰਵਿਧਾਨ 'ਚ, ਪਰ ਮੈਨੂੰ ਇਸ ਗੱਲ ਦਾ ਖਦਸ਼ਾ ਹੈ ਕਿ ਜਿਹੜਾ ਹੁਕਮਰਾਨ ਬਣੇਗਾ ਹੁਣ ਦੇਸ਼ ਦਾ, ਉਹ ਇਸ ਪਿੱਛੇ ਰਹਿ ਗਏ ਸਮਾਜ ਨੂੰ ਸਮਾਜਿਕ ਤੌਰ ਤੇ ਬਰਾਬਰ ਕਰੇਗਾ, ਕੀ ਉਹਨਾਂ ਨੂੰ ਆਰਥਿਕ ਤੌਰ ਤੇ ਬਰਾਬਰ ਹਿੱਸਾ ਦੇਵੇਗਾ? ਇਹ ਕਹਿੰਦੇ ਮੈਨੂੰ ਖਦਸ਼ਾ ਹੈ, ਮੈਨੂੰ ਇਸ ਗੱਲ ਦਾ ਸ਼ੱਕ ਹੈ। ਤੇ ਤੁਸੀਂ ਦੇਖ ਲਓ ਭਰਾਵੋ, ਉਹਨਾਂ ਦਾ ਖਦਸ਼ਾ, ਉਹਨਾਂ ਦਾ ਸ਼ੱਕ ਅੱਜ ਵੀ ਬਰਕਰਾਰ ਹੈ। ਹਕੂਮਤ ਰਹੀ ਕਾਂਗਰਸ ਦੀ ਪਹਿਲਾਂ 40-45 ਸਾਲ। ਉਹ ਚਾਹੁੰਦੇ ਤਾਂ ਦੇਸ਼ ਦੇ ਕੁਦਰਤੀ ਸਾਧਨਾਂ ਦੀ ਵੰਡ ਆਪਾਂ ਵੀ ਸਭ ਨੂੰ ਕਰ ਸਕਦੇ ਸੀ। ਪੂਰੇ ਦੇਸ਼ ਵਿੱਚ ਆਪਣੇ ਹੱਥ ਵੀ ਕੋਲੇ ਦੀਆਂ ਖਾਣਾਂ, ਹੋਰ ਕੁਦਰਤੀ ਚੀਜ਼ਾਂ, ਪਹਾੜ, ਜ਼ਮੀਨ, ਉਹ ਆਪਾਂ ਨੂੰ ਵੀ ਵੰਡਿਆ ਜਾ ਸਕਦਾ ਸੀ। ਪਰ ਹੁਕਮਰਾਨਾਂ ਨੇ ਉਹ ਤਾਂ ਕੀ ਵੰਡਣਾ ਸੀ, ਆਪਾਂ ਨੂੰ ਤਾਂ ਪੜ੍ਹਾਈ ਵੀ ਨਹੀਂ ਵੰਡੀ। ਜਿਹੜਾ ਸਾਡਾ ਹੱਕ ਬਣਦਾ ਸੀ, ਸਾਨੂੰ ਚੰਗੀ ਪੜ੍ਹਾਈ ਵੀ 40 ਸਾਲ ਉਹ ਦੇ ਨਹੀਂ ਸਕੇ। ਜੇ ਹੁਕਮਰਾਨ ਇੱਕੋ ਜਿਹੀ ਪੜ੍ਹਾਈ ਨਹੀਂ ਸਾਰੇ ਦੇਸ਼ ਦੇ ਲੋਕਾਂ ਨੂੰ ਦੇ ਸਕਦੇ ਇੱਕੋ ਜਿਹੀ, ਤਾਂ ਫਿਰ ਉਸ ਹੁਕਮਰਾਨ ਕੋਲੋਂ ਕੀ ਤਵੱਕੋ, ਕੀ ਉਮੀਦ ਕੀਤੀ ਜਾ ਸਕਦੀ ਹੈ? ਕਾਂਗਰਸ ਦੀਆਂ ਬੇਈਮਾਨੀਆਂ, ਕਾਂਗਰਸ ਦੀਆਂ ਨਲਾਇਕੀਆਂ, ਕਾਂਗਰਸ ਦੀ ਕਰਪਸ਼ਨ ਕਰਕੇ ਬਹੁਤ ਸਾਰੀਆਂ ਮੂਵਮੈਂਟਾਂ ਪੈਦਾ ਹੋਈਆਂ, ਬਹੁਤ ਸਾਰੀਆਂ ਪਾਰਟੀਆਂ ਨਿਕਲੀਆਂ ਵਿੱਚੋਂ। ਉਹਨਾਂ ਨੇ ਆਪਣੇ ਆਪਣੇ ਸੈਕਸ਼ਨ ਦੀ ਗੱਲ ਕਰਨੀ ਸ਼ੁਰੂ ਕਰਤੀ। ਕਦੀ ਸਮਾਜਵਾਦੀ ਪਾਰਟੀ ਆ ਗਈ, ਕਦੀ ਸੋਸ਼ਲਿਸਟ ਮੂਵਮੈਂਟ ਆ ਗਈ, ਕਦੀ ਨਕਸਲਾਈਟ ਮੂਵਮੈਂਟ ਆ ਗਈ, ਕਦੀ ਕਮਿਊਨਿਸਟ ਲਹਿਰ ਆ ਗਈ, ਕਦੀ ਬਹੁਜਨ ਸਮਾਜ ਦੀ ਲਹਿਰ ਆ ਗਈ। ਉਹ ਇਸੇ ਕਰਕੇ ਆਈਆਂ ਕਿ ਕਾਂਗਰਸ ਨੇ ਪਹਿਲੇ 40-45 ਸਾਲ ਵੰਡ ਨਹੀਂ ਸਹੀ ਕੀਤੀ, ਜਿਹੜੇ ਕੰਮ ਕਰਨ ਵਾਲੇ ਸੀ ਉਹ ਕੀਤੇ ਨਹੀਂ। ਇਹ ਤਾਂ ਹੋ ਗਿਆ ਇਤਿਹਾਸ। ਹੁਣ ਦੇਖੋ ਬਈ, ਇਸ ਦੇਸ਼ ਵਿੱਚ ਜਿਹੜਾ ਹੁਕਮਰਾਨ ਹੈ ਨਾ, ਉਹਦੇ ਕੋਲ ਸਾਧਨ ਬੜੇ ਆ। ਹੁਣ ਤਾਂ ਹੁਕਮਰਾਨ ਦੇ ਕੋਲ ਤੁਹਾਡੇ ਘਰ ਦੀ CID ਵੀ ਕਰਦਾ ਉਹ। ਤੁਸੀਂ ਕੀ ਬੋਲਦੇ ਆ, ਕੀ ਖਾਂਦੇ ਆ, ਕੀ ਸੁਣਦੇ ਆ, ਸਭ ਪਤਾ ਉਹਨੂੰ। ਆਹ ਮੋਬਾਈਲ ਫੋਨ ਹੈ ਨਾ ਜਿਹੜਾ, ਮੋਬਾਈਲ ਫੋਨ ਦੀ ਕੱਲੀ ਕੱਲੀ ਐਕਟੀਵਿਟੀ ਜਿਹੜੀ ਆ, ਉਹ ਹੁਕਮਰਾਨ ਨੂੰ ਜਾਂਦੀ ਆ। ਇਹ ਆਪਣੇ ਹੱਥ ਵਿੱਚ ਉਹਨਾਂ ਨੇ ਇੱਕ ਐਸਾ ਇੰਸਟਰੂਮੈਂਟ ਫੜਾਤਾ ਬਈ ਆਪਣੇ ਕੋਲ ਕੀ ਆ, ਉਹਨੂੰ ਪਤਾ ਲੱਗ ਰਿਹਾ ਸਾਰਾ। ਸੋ ਭਰਾਵੋ, ਕੋਈ ਵੀ ਕੌਮ ਜਿਹੜੀ ਆ, ਉਹ ਇਹ ਮਤ ਸੋਚੇ ਕਿ ਉਹਨੂੰ ਉਹਦੇ ਹੱਕ ਘਰ ਬੈਠਿਆਂ ਮਿਲ ਜਾਣਗੇ। ਉੱਠਣਾ ਪੈਣਾ, ਇਕੱਠੇ ਹੋਣਾ ਪੈਣਾ ਆਪਾਂ ਨੂੰ। ਖਾਸ ਕਰਕੇ ਬਾਜ਼ੀਗਰ ਭਾਈਚਾਰੇ ਨੂੰ ਪਹਿਲਾਂ ਇਕੱਠੇ ਹੋਣਾ ਪਊ, ਪੂਰੀ ਲੱਠ ਬਣਾਉਣੀ ਪਊ ਤਕੜੇ ਹੋ ਕੇ। ਮੈਂ ਕਈ ਵਾਰੀ ਆਪਣੇ ਭਰਾਵਾਂ ਨਾਲ ਗੱਲ ਕਰਦਾ, ਮੈਂ ਕਿਹਾ, ਯਾਰ, ਜ਼ਿੰਦਗੀ 'ਚ ਰੋਟੀ ਪਾਣੀ ਖਾਣੀ, ਆਪਾਂ ਕਿਹੜਾ ਚਿੜੀਆਂ ਕਾਵਾਂ ਵਾਂਗੂ ਦਾਣਾ ਚੁਣਨ ਆਏ, ਦਾਣਾ ਚੁਗਣ ਆਏ ਆਂ। ਆਪਾਂ ਆਪਣੇ ਭਾਈਚਾਰੇ ਲਈ ਉੱਠੀਏ, ਮੁਸ਼ਕਲ ਸਹੀਏ, ਤਕਲੀਫ ਸਹੀਏ, ਉਹਨਾਂ ਨੂੰ ਜੋੜੀਏ, ਜੋੜ ਕੇ ਆਉਣ ਵਾਲੀਆਂ ਪੀੜ੍ਹੀਆਂ ਲਈ ਆਪਾਂ ਹੱਕ ਲੈ ਕੇ ਦਈਏ। ਬਥੇਰੀਆਂ ਸਰਕਾਰਾਂ ਆਈਆਂ ਭਰਾਵੋ, ਆਪਾਂ 2% ਦੀ ਗੱਲ ਕਰਦੇ ਹਾਂ, ਸਿਰਫ, ਸਿਰਫ 2% ਦੀ। ਆਪਣਾ ਭਾਈਚਾਰਾ, ਬਾਜ਼ੀਗਰ ਭਾਈਚਾਰਾ, ਗਵਾਰ ਪਰਿਵਾਰ ਜਿਹੜੇ ਆਪਣੇ, ਇਹ ਇੰਨੇ ਟੈਲੈਂਟਡ ਆ ਨਾ, ਇੰਨੇ ਗੁਣੀ ਆ, ਇਹ ਕਿਤਾਬਾਂ ਦੀਆਂ ਕਿਤਾਬਾਂ ਆਪਣੇ ਦਿਮਾਗ ਵਿੱਚ ਨਾ, ਕੀ ਉਹਨੂੰ ਕਹਿੰਦੇ, ਪੈਨ ਡਰਾਈਵ ਬਣਾ ਕੇ ਫਿੱਟ ਕਰ ਸਕਦੀਆਂ, ਕਿਉਂਕਿ ਇੰਨੇ ਗੁਣੀ ਗਿਆਨੀ ਆ। ਆ ਜਾਓ ਕੌਂਸਲ ਸਾਹਿਬ। ਪਰ ਆਪਾਂ ਨੂੰ ਆਪਣਾ ਆਰਾਮ ਛੱਡ ਕੇ, ਕੁਝ ਲੋਕਾਂ ਨੂੰ ਆਪਣਾ ਆਰਾਮ ਛੱਡ ਕੇ ਆਪਣੇ ਸਮਾਜ ਨੂੰ ਜੋੜਨ ਦਾ ਕੰਮ ਕਰਨਾ ਪਊਗਾ। ਸਾਰੀਆਂ ਹੀ ਪਾਰਟੀਆਂ ਫਿਰ ਤੁਹਾਨੂੰ ਪੁੱਛਣ ਆਉਣਗੀਆਂ ਵੀ ਤੁਸੀਂ ਕੀ ਚਾਹੁੰਦੇ ਆ, ਕੀ ਲੈਣਾ ਚਾਹੁੰਦੇ ਆ। 2% ਤਾਂ ਥੋੜ੍ਹਾ ਹੀ ਆ। 2% ਦੇਖੋ, ਤੁਸੀਂ ਮੇਰੀ ਜ਼ਿੰਮੇਵਾਰੀ ਲਾਓ, ਕਿਉਂਕਿ
ਸ਼੍ਰੀ ਪਵਨ ਕੁਮਾਰ ਟੀਨੂ
ਜਿੰਦਾਬਾਦ। ਮੈਂ ਜਿਹੜੇ ਸਕੂਲ ਚੋਂ ਪੜ੍ਹਿਆ, ਮੈਂ ਜਿਹੜੇ ਉਸਤਾਦਾਂ ਕੋਲ ਪੜ੍ਹਿਆ, ਉਹਨਾਂ ਨੇ ਜਾਤ ਪਾਤ ਨਹੀਂ ਸਿਖਾਈ। ਉਹਨਾਂ ਨੇ ਕਿਹਾ ਵੀ ਜਿੰਨੇ ਦੱਬੇ ਕੁਚਲੇ ਆ, ਜਿਹੜੇ ਪਿੱਛੇ ਰਹਿ ਗਏ ਵਰਗ ਆ, ਉਹਨਾਂ ਨੂੰ ਇਕੱਠੇ ਕਰਨਾ ਪਊ, ਇਕੱਠੇ ਕਰਕੇ ਉਹਨਾਂ ਨੂੰ ਹੱਕ ਦਿਵਾਉਣੇ ਪੈਣਗੇ। ਇਸ ਕਰਕੇ ਤੁਸੀਂ ਜੇ ਮੈਨੂੰ ਐਮਪੀ ਬਣਾ ਕੇ ਪਾਰਲੀਮੈਂਟ 'ਚ ਭੇਜਦੇ ਆ, ਆਹ ਮੇਰੇ ਭਰਾ ਬੈਠੇ ਰੱਬ ਵਰਗੇ ਸਾਰੇ, ਪਾਰਲੀਮੈਂਟ ਵਿੱਚ ਜਾ ਕੇ 2% ਦੀ ਠੋਕ ਵਜਾ ਕੇ ਗੱਲ ਕਰੂੰਗਾ ਤੇ ਤੁਹਾਨੂੰ ਪਹਿਲਾਂ ਟੈਲੀਫੋਨ ਆ ਜਾਊ ਬਈ ਅੱਜ ਟੈਲੀਵਿਜ਼ਨ ਔਨ ਕਰ ਲਓ, ਅੱਜ ਤੁਹਾਡੇ। ਗਰਮੀ ਬਹੁਤ ਆ, ਅੰਦਰ ਬਹਿਣਾ ਵੀ ਮੁਸ਼ਕਲ ਆ, ਮੈਨੂੰ ਪਤਾ ਕਈ ਸੱਜਣ ਬਾਹਰ ਜਾਂਦੇ ਬਾਰ-ਬਾਰ, ਕੋਈ ਗੱਲ ਨਹੀਂ, ਇੱਦਾਂ ਹੀ ਚੱਲਦੇ ਰਾਜਨੀਤਿਕ ਕੰਮ। ਤੇ ਜਿਹੜਾ ਪੰਜਾਬ ਸਰਕਾਰ ਸਨਮੁਖ, ਆ ਜਾਓ ਜੀ, ਆ ਜਾਓ, ਸਵਾਗਤ ਤੁਹਾਡਾ ਸਾਰਾ। ਜਿਹੜਾ ਪੰਜਾਬ ਸਰਕਾਰ ਨਾਲ ਸੰਬੰਧਿਤ ਕੋਈ 2% ਦਾ ਮਾਮਲਾ ਆ, 5 ਤਰੀਕ ਤੋਂ ਬਾਅਦ ਤੁਹਾਡਾ ਇੱਕ ਵਫਦ ਲੈ ਕੇ, ਤੁਹਾਡਾ ਇੱਕ ਡੈਪੂਟੇਸ਼ਨ ਲੈ ਕੇ ਮੈਂ ਤੁਹਾਨੂੰ ਲੈ ਕੇ ਜਾਊਂਗਾ ਮਾਨਯੋਗ ਮੁੱਖ ਮੰਤਰੀ ਜੀ ਦੇ ਕੋਲ। ਮੈਂ ਮਾਨਯੋਗ ਮੁੱਖ ਮੰਤਰੀ ਜੀ ਕੋਲ ਲੈ ਕੇ ਜਾਊਂ ਤੁਹਾਨੂੰ। ਆਪਾਂ ਮੰਗ ਕਰਾਂਗੇ 2% ਦੀ। ਚੰਗੇ ਸਕੂਲ ਬਣ ਰਹੇ ਆ, ਚੰਗੀ ਐਜੂਕੇਸ਼ਨ ਹੋਏਗੀ ਤੇ ਚੰਗੀਆਂ ਪੋਜੀਸ਼ਨਾਂ, ਨੌਕਰੀਆਂ ਮਿਲਣਗੀਆਂ। ਬਹਿ ਜਾਓ ਯਾਰ, ਬਹਿ ਜਾਓ ਇੱਕ ਮਿੰਟ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਗੱਲਾਂ ਬਹੁਤ ਗੰਭੀਰ ਆ, ਤੁਸੀਂ ਸਾਰੇ ਗੰਭੀਰ ਮੁੱਦਿਆਂ ਤੇ ਇਕੱਠੇ ਹੋਏ ਆ। ਮੈਂ ਸਰਦਾਰ ਸੁੱਚਾ ਸਿੰਘ ਜੀ ਧਰਮਸੋਤ ਸਾਹਿਬ, ਰਿਟਾਇਰਡ ਐਸਡੀਓ ਸਾਹਿਬ, ਸਰਦਾਰ ਜਗਤਾਰ ਸਿੰਘ ਜੀ, ਪਾਲ ਸਿੰਘ ਲੋਹੀਆਂ ਜੀ, ਕਾਮਰੇਡ ਲਛਮਣ ਦਾਸ ਜੀ, ਪੰਨੂ ਮਲ ਜੀ ਲੋਹੀਆਂ, ਪਰਮਜੀਤ ਖਾਂਬਰਾ ਜੀ, ਲਾਲ ਚੰਦ ਲਾਲੀ ਜੀ, ਦਰਸ਼ਨ ਸਿੰਘ ਟਾਹਲੀ ਸਾਹਿਬ, ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ ਬੋਲ ਕੇ ਗਏ।
ਐਡਵੋਕੇਟ ਜਗਰੂਪ ਸਿੰਘ ਸਰੀ ਜੀ, ਉਹ ਵੀ ਇੱਥੋਂ ਆਪਣੀ ਹਾਜ਼ਰੀ ਲਾ ਕੇ ਗਏ। ਪ੍ਰਦੀਪ ਸਿੰਘ ਜੀ ਸ਼ੇਰਪੁਰ, ਸਾਡੇ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦੇ, ਉਹ ਵੀ ਹਾਜ਼ਰ ਹੈ। ਮਹਿੰਦਰੂ ਸਾਹਿਬ ਵੀ ਹਾਜ਼ਰ ਹੈ। ਅਜੇ ਵਰਮਾ ਜੀ ਵੀ ਹਾਜ਼ਰ ਹੈ। ਮੇਰੇ ਭਰਾ ਅਮਰਜੀਤ ਖਾਂਬਰਾ ਜੀ, ਜਿਨ੍ਹਾਂ ਨੇ ਇਸ ਆਪਣੇ ਪਰਿਵਾਰ ਨੂੰ, ਟੱਬਰ ਨੂੰ ਇਕੱਠਾ ਕਰਨ ਲਈ ਇਹ ਉਪਰਾਲਾ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਰਿਟਾਇਰਡ ਡੀਐਸਪੀ ਸਰਦਾਰ ਭੁਪਿੰਦਰ ਸਿੰਘ ਜੀ, ਸਾਡੇ ਭਰਾ ਸਾਥੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਸਾਡੀ ਸ਼ਾਨ, ਜਿਨ੍ਹਾਂ ਨੇ ਪੰਜਾਬ 'ਚ ਭਾਈਚਾਰੇ ਦਾ ਨਾਮ ਬਣਾਇਆ, ਦਲਵੀਰ ਦਿਆਲਪੁਰੀ ਜੀ, ਟੈਲੀਵਿਜ਼ਨ ਵੱਡੇ ਕਲਾਕਾਰ ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਰੰਗ ਬੰਨ੍ਹ ਦਿੰਦੇ ਆ, ਤੇ ਗੁਰਮੀਤ ਸਿੰਘ ਜੀ ਅਮਰੀਕਾ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਮੇਰੇ ਭਰਾ। ਜਸਵੀਰ ਸਿੰਘ ਜੌਹਲ ਜੀ ਐਡਵੋਕੇਟ ਸਾਹਿਬ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਆਪਾਂ ਸਾਰੇ ਇਕੱਠੇ ਹੋਏ। ਸਰਦਾਰ ਪੂਰਨ ਸਿੰਘ ਜੀ ਲੋਹੀਆਂ ਤੋਂ, ਕੌਂਸਲਰ ਅਮਰੀਕ ਸਿੰਘ ਜੀ ਕਾਲਾ ਫਰੀਦਕੋਟੀਆ ਜੀ ਸਾਡੇ ਭਰਾ, ਜਸਵੀਰ ਧੰਜਲ ਜੀ, ਮੰਗਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਹਾਡੇ ਹੱਕਾਂ ਲਈ ਤੁਹਾਡੇ ਜਿੰਨੇ ਵੀ ਪਿੰਡਾਂ ਦੇ ਕੰਮ ਆ, ਜਿੰਨੇ ਵੀ ਪਿੰਡਾਂ ਦੇ ਕੰਮ ਆ, ਕੋਈ ਘਰੇਲੂ ਕੰਮ ਆ, ਉਹ ਸਾਰੇ ਮੈਂ ਕਰਾਉਂਗਾ, ਮੈਂ ਜ਼ਿੰਮੇਵਾਰ ਹਾਂ। ਚਾਹੇ ਕੋਈ ਸਕੂਲਾਂ ਦਾ ਹੋਵੇ, ਇਲਾਜ ਦਾ ਹੋਵੇ। ਇੱਕ ਮੇਰੀ ਗੱਲ ਧਿਆਨ ਨਾਲ ਸੁਣ ਲਿਓ ਮੁੰਡਿਓ, ਗੱਲ ਕੀਤੀ ਸੀ ਸਟੇਟ ਸਕੱਤਰ ਸਾਹਿਬ ਨੇ ਵੀ ਬਾਹਰ ਮੁੰਡੇ ਜਾਂਦੇ ਆ, ਤੁਸੀਂ ਮੈਨੂੰ ਐਮਪੀ ਬਣਾਓ, 1 ਲੱਖ ਨੌਜਵਾਨਾਂ ਵਾਸਤੇ ਰੁਜ਼ਗਾਰ ਦਾ ਪ੍ਰਬੰਧ ਮੈਂ ਕਰਾ ਕੇ ਦਊਂਗਾ। 5000 ਬੇਘਰਿਆਂ ਨੂੰ, 5000 ਬੇਘਰਿਆਂ ਨੂੰ ਘਰ ਬਣਾ ਕੇ ਦਿਆਂਗੇ ਆਪਾਂ, ਤਾਂ ਕਿ ਹਰ ਬੰਦੇ ਕੋਲ ਆਜ਼ਾਦ ਦੇਸ਼ ਵਿੱਚ ਆਪਣੀ ਛੱਤ ਤੇ ਪੈਰ ਰੱਖਣ ਲਈ ਜ਼ਮੀਨ ਚਾਹੀਦੀ ਹੈ। ਨੌਜਵਾਨਾਂ ਲਈ ਖੇਡਾਂ ਦਾ ਪ੍ਰਬੰਧ, 43,000 ਨੌਕਰੀ ਮਾਨ ਸਾਹਿਬ ਨੇ ਦੇ ਵੀ ਦਿੱਤੀ ਹੈ। ਬਿਜਲੀ ਦੇ ਬਿੱਲ ਜ਼ੀਰੋ ਕਰਤੇ ਆ। ਇਹ ਪਹਿਲੀ ਵਾਰ ਹੋਇਆ ਕਿ ਪੰਜਾਬ 'ਚ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ। ਨਹੀਂ ਤਾਂ ਪਹਿਲਾਂ ਮੈਨੂੰ ਪਤਾ, ਮੇਰੇ ਕੋਲ ਪਿੰਡਾਂ 'ਚ ਬੀਬੀਆਂ ਭੈਣਾਂ ਆਉਂਦੀਆਂ ਹੁੰਦੀਆਂ ਸੀ, ਉਹਨਾਂ ਨੇ ਕਹਿਣਾ ਜੀ ਐਸਡੀਓ ਨੂੰ ਕਹਿ ਕੇ ਸਾਡੀਆਂ ਕਿਸ਼ਤਾਂ ਕਰਾ ਦਿਓ ਬਿੱਲ ਦੀਆਂ। ਅੱਛਾ, ਜਿਨ੍ਹਾਂ ਦੇ ਬਿੱਲ ਜ਼ੀਰੋ ਆ, ਉਹ ਹੱਥ ਖੜ੍ਹਾ ਕਰੋ ਜਰਾ। ਜ਼ੀਰੋ ਬਿੱਲ ਵਾਲੇ ਹੀ ਕਰਨ, ਹੋਰ ਨਾ ਕੋਈ ਕਰੇ।
ਆਹ ਦੇਖ ਲਓ ਜੀ, ਤਕਰੀਬਨ ਸਾਰਿਆਂ ਦੇ ਜ਼ੀਰੋ। ਇਹ 3000 ਰੁਪਈਆ ਭੈਣੋ ਪੰਜਾਬ ਸਰਕਾਰ ਆਪਾਂ ਨੂੰ ਮੁਫਤ ਦੇ ਰਹੀ ਹੈ ਮਹੀਨੇ ਦਾ, ਤੇ ਇੱਕ ਬਿੱਲ ਪਿੱਛੇ 6000 ਬਚਦਾ। ਤੇ ਇੱਕ ਚੰਗੀ ਖਬਰ ਇਹ ਆ ਕਿ ਤੁਹਾਨੂੰ ਆਉਣ ਵਾਲੇ 2 ਮਹੀਨਿਆਂ ਬਾਅਦ ਜਿਹੜਾ 1000 ਰੁਪਈਆ ਬੀਬੀਆਂ ਦਾ ਵਾਅਦਾ ਕੀਤਾ ਸੀ ਸਰਕਾਰ ਨੇ, ਉਹ ਵੀ ਅਗਸਤ ਵਿੱਚ ਮਿਲਣਾ ਸ਼ੁਰੂ ਹੋ ਜਾਣਾ। ਉਹ ਵੀ ਸਰਕਾਰ ਨੇ ਤੁਹਾਨੂੰ ਦੇ ਦੇਣਾ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਆ ਬਈ, 1000 ਰੁਪਈਏ ਦੇ ਉੱਤੇ ਬੰਦੇ ਨਾ ਤਾੜੀਆਂ ਮਾਰੋ। ਕੱਲੀਆਂ ਬੀਬੀਆਂ ਨੂੰ ਮਿਲਣਾ, ਉਹ ਤੁਹਾਨੂੰ ਮਿਲਣੇ ਨਹੀਂ ਪੈਸੇ, ਉਹ 'ਚੋਂ ਕੋਈ ਹਿੱਸਾ ਨਹੀਂ ਮਿਲਣਾ। ਤੇ ਭੈਣਾਂ ਨੂੰ 1000 ਰੁਪਈਆ ਮਿਲਣਾ ਅਗਸਤ ਵਿੱਚ ਸ਼ੁਰੂ ਹੋ ਜਾਣਾ। ਹੋਰ ਵੀ ਬਹੁਤ ਸਕੀਮਾਂ ਲੈ ਕੇ ਆ ਰਹੇ ਆ। ਤੇ ਆਮ ਆਦਮੀ ਪਾਰਟੀ ਤੁਹਾਡੀ ਆਪਣੀ ਪਾਰਟੀ ਆ, ਆਮ ਲੋਕਾਂ ਦੀ ਪਾਰਟੀ ਆ, ਇਹ ਘਰਾਣਿਆਂ ਦੀ ਪਾਰਟੀ ਨਹੀਂ, ਵੱਡੇ ਵੱਡੇ ਘਰਾਣਿਆਂ ਦੀ। ਆਪਾਂ ਡਟ ਕੇ ਕੰਮ ਕਰਾਂਗੇ। ਭਲਵਾਨ ਜੀ ਬੈਠੇ ਆ ਮਲਸੀਆਂ ਤੋਂ। ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅਮਰੀਕ ਸਿੰਘ ਜੀ ਥਿੰਦ, ਐਮਸੀ ਸਾਹਿਬ, ਵਿੱਕੀ ਭਗਤ ਜੀ, ਮਨੀ ਮਹਿੰਦਰੂ ਸਾਹਿਬ, ਸ਼ਾਂਤੀ ਸਰੂਪ ਜੀ, ਮਨਮੋਹਨ ਸਿੰਘ ਟੱਕਰ ਸਾਹਿਬ, ਆਮ ਆਦਮੀ ਪਾਰਟੀ ਦੇ ਸਾਰੇ ਸੀਨੀਅਰ ਲੀਡਰ ਸਾਹਿਬਾਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।